ਜਿਹੜਾ ਧਾਰਮਿਕਤਾ, ਪ੍ਰੇਮ ਦਾ ਪਿੱਛਾ ਕਰਦਾ ਆ, ਲਾਈਫ, ਜੀਵਨ, ਤਰੱਕੀ, ਆਦਰ ਉਹਦਾ ਹਿੱਸਾ ਹੈ। ਆਮੀਨ, ਆਮੀਨ। ਜਿਹੜੀ ਵੀ ਚੀਜ਼ ਅਸੀਂ ਲਾਈਫ 'ਚ ਕਰਨੀ ਆ, ਪ੍ਰੇਮ ਦੇ ਨਾਲ ਕਰਨੀ ਆ। ਸਾਡੀ ਸੇਵਾ ਪ੍ਰੇਮ ਦੇ ਨਾਲ ਆ। ਸਾਡਾ ਇੱਕ ਦੂਸਰੇ ਦੀ ਹੈਲਪ ਕਰਨੀ ਪ੍ਰੇਮ ਦੇ ਨਾਲ, ਕੰਮ ਕਰ ਰਹੇ ਪ੍ਰੇਮ, ਹਰ ਚੀਜ਼ ਪ੍ਰੇਮ ਦੇ ਵਿੱਚ ਰਹਿ ਕੇ, ਲਵ ਦੇ ਵਿੱਚ ਰਹਿ ਕੇ ਕਰਨੀ ਹੈ। ਹਾਲੇਲੂਇਆ। ਜਦੋਂ ਅਸੀਂ ਲਾਈਫ ਨੂੰ ਇਦਾਂ ਦੀ ਬਣਾਉਨੇ, ਜੀਵਨ ਨੂੰ ਇਦਾਂ ਦਾ ਬਣਾਉਨੇ ਆ, ਤੇ ਫਿਰ ਉਹ ਜੀਵਨ ਜਿਹੜਾ ਪਰਮੇਸ਼ਵਰ ਸਾਨੂੰ ਦਿੰਦੇ ਆ, ਉਹ ਸਾਡਾ ਜਿਹਦੇ ਵਿੱਚ ਆਨੰਦ ਤੇ ਸ਼ਾਂਤੀ ਆ, ਉਹ ਸਾਡਾ ਹਿੱਸਾ ਹੁੰਦਾ, ਤਰੱਕੀ ਸਾਡਾ ਹਿੱਸਾ ਹੁੰਦੀ ਤੇ ਉਹ ਸਾਨੂੰ ਫੇਵਰ ਦਿੰਦਾ। ਤੁਸੀਂ ਯੂਸਫ ਦੀ ਤਰ੍ਹਾਂ ਫਿਰ ਆਦਰ ਪਾਉਨੇ ਆ, ਤੁਸੀਂ ਦਾਊਦ ਦੀ ਤਰ੍ਹਾਂ ਫਿਰ ਆਦਰ ਪਾਉਨੇ ਆ। ਆਮੀਨ। ਇਹ ਗੱਲ ਨੂੰ ਯਾਦ ਰੱਖਣਾ, ਹਮੇਸ਼ਾ ਖੁਦਾ ਦੇ ਪਿੱਛੇ ਪਿੱਛੇ ਚੱਲਣਾ ਆ, ਧਾਰਮਿਕਤਾ ਦੇ ਵਿੱਚ ਚੱਲਣਾ ਆ। ਪਰਮੇਸ਼ਵਰ ਸੱਜੇ ਨੂੰ ਜਾ ਰਿਹਾ ਸੀ, ਸੱਜੇ ਨੂੰ ਮੁੜ ਜਾਣਾ। ਬਹੁਤ ਵਾਰੀ ਸਾਡਾ ਮਨ ਜਿਹੜਾ ਆ, ਉਹ ਸੱਜੀ ਸਾਈਡ ਨੂੰ ਪਸੰਦ ਕਰ ਰਿਹਾ, ਲੇਕਿਨ ਪਰਮੇਸ਼ਵਰ ਕਹਿੰਦੇ ਹੁਣ ਖੱਬੇ ਨੂੰ ਮੁੜਨਾ ਆ। ਉੱਥੇ ਔਖਾ ਆ। ਧਾਰਮਿਕਤਾ ਵਿੱਚ ਚੱਲਣਾ ਇਹੀ ਆ। ਤੁਹਾਡਾ ਮਨ ਕੀ ਕਹਿ ਰਿਹਾ? ਨਹੀਂ, ਪਰਮੇਸ਼ਵਰ ਜਿੱਧਰ ਨੂੰ ਮੋੜ ਰਿਹਾ ਸੀ, ਮੁੜ ਗਏ। ਆਮੀਨ। ਖੁਦਾ ਜਿੱਦਾਂ ਚੱਲ ਰਿਹਾ ਸੀ, ਉਦਾਂ ਕਰ ਲਿਆ। ਜਿੱਤ ਤੁਹਾਡੀ ਆ ਫਿਰ, ਵਿਕਟਰੀ ਤੁਹਾਡੀ ਆ ਫਿਰ। ਆਮੀਨ। ਕਿਉਂਕਿ ਅਸੀਂ ਲੂਤ ਦੀ ਤਰ੍ਹਾਂ ਨਹੀਂ ਕਰਨਾ, ਆਪਣੀਆਂ ਦੁਨਿਆਵੀ ਅੱਖਾਂ ਦੇ ਨਾਲ ਹੀ ਹਰਿਆਲੀ ਦੇਖਣੀ ਨਹੀਂ ਆ। ਬਹੁਤ ਵਾਰੀ ਖੁਦਾ ਕਹਿੰਦਾ, ਮੈਂ ਤੈਨੂੰ ਬੰਜਰ ਦੀ ਵੱਲ ਮੋੜਨਾ ਆ, ਅਬਰਾਹਮ ਦੀ ਤਰ੍ਹਾਂ। ਤੇ ਅਬਰਾਹਮ ਮੁੜ ਗਿਆ। ਤੇ ਅਬਰਾਹਮ ਮੁੜ ਗਿਆ ਤੇ ਅੱਜ ਧਰਤੀ ਦੀਆਂ ਕੌਮਾਂ ਉਹਦੇ ਦੁਆਰਾ ਬਰਕਤ ਪਾ ਰਹੀਆਂ। ਆਮੀਨ। ਤੁਹਾਨੂੰ ਪਤਾ ਕਿ ਅਗਰ ਅੱਜ ਤੁਸੀਂ ਇਜ਼ਰਾਈਲ ਦੇ ਟਰੀਜ਼, ਉਹਨਾਂ ਦੀ ਐਗਰੀਕਲਚਰ ਨੂੰ, ਫਾਰਮਿੰਗ ਦੇਖੋਗੇ ਤੇ ਬਹੁਤ ਜ਼ਿਆਦਾ ਪੈਦਾਵਾਰ ਆ ਉਹ ਜਿਹੜੀ ਧਰਤੀ ਫਸਲ ਪੈਦਾ ਕਰਦੀ ਜੋ। ਹਾਲੇਲੂਇਆ। ਉਥੇ ਪੇੜ ਫਰੂਟ ਵਾਲੇ ਉਹ ਲੱਦੇ ਹੁੰਦੇ ਤਾਂ ਫਰੂਟ ਦੇ ਨਾਲ, ਕਿਉਂਕਿ ਅਬਰਾਹਮ ਮੁੜਿਆ ਸੀ ਖੁਦਾ ਦੇ ਕਹਿਣ ਤੇ। ਅਬਰਾਹਮ ਜਿੱਧਰ ਨੂੰ ਖੁਦਾ ਨੇ ਮੋੜਿਆ ਸੀ, ਉਧਰ ਨੂੰ ਮੁੜ ਗਿਆ ਸੀ, ਚਾਹੇ ਉਦੋਂ ਉਹ ਧਰਤੀ ਬੰਜਰ ਸੀ। ਹਾਲੇਲੂਇਆ। ਉਹ ਤੁਹਾਨੂੰ ਉੱਤਮ ਦੇਵੇਗਾ। ਤੁਸੀਂ ਉਹਦੀ ਆਵਾਜ਼ ਨੂੰ ਸੁਣੋਗੇ, ਉਹ ਤੁਹਾਨੂੰ ਉੱਤਮ ਦੇਵੇਗਾ। ਤੁਸੀਂ ਉਹਦੀ ਆਵਾਜ਼ ਨੂੰ ਸੁਣੋਗੇ, ਇਹ ਧਰਤੀ ਦਾ ਉੱਤਮ ਪਾਵੋਗੇ ਯੀਸ਼ੂ ਦੇ ਨਾਮ ਦੇ ਵਿੱਚ।